ਤੁਸੀਂ ਜੁੜੇ ਹੋ vasda punjab ਦੇ ਨਾਲ ਤੇ ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਅੱਜ ਗੱਲ ਕਰਾਂਗੇ ਵੀ akali dal ਦੇ ਬਾਗੀ ਧੜੇ ਦੇ ਕਿਸ ਸਰਗਰਮੀ ਨੇ ਸੁਖਬੀਰ ਬਾਦਲ ਦੇ ਧੜੇ ਨੂੰ ਪਾਈਆਂ ਭਾਜੜਾਂ। ਇਹਦੇ ਨਾਲ ਹੀ ਗੱਲ ਕਰਾਂਗੇ ਵੀ ਬਾਗੀਆਂ ਵੱਲੋਂ ਵਿਛਾਏ ਗਏ ਇਸ ਜਾਲ 'ਚ ਆਖਿਰ ਕਿਵੇਂ ਫਸ ਗਏ ਨੇ ਸੁਖਬੀਰ ਬਾਦਲ। ਇਹਦੇ ਨਾਲ ਹੀ ਅੱਜ ਬਾਗੀ ਧੜੇ ਵੱਲੋਂ ਚੰਡੀਗੜ੍ਹ 'ਚ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ 'ਚ ਕੀ ਅਹਿਮ ਫੈਸਲੇ ਲਏ ਗਏ ਨੇ, ਉੱਤੇ ਵੀ ਗੱਲ ਕਰਾਂਗੇ। ਇਹਦੇ ਨਾਲ ਹੋਰ ਵੀ ਕਈ ਅਹਿਮ ਮੁੱਦਿਆਂ ਤੇ ਚਰਚਾ ਕਰਾਂਗੇ। ਤਾਂ ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਲਗਨ ਜੀ।
ਤਾਂ ਸ਼ੁਰੂਆਤ ਇੱਥੋਂ ਹੀ ਕਰ ਲੈਂਦੇ ਵੀ ਕੀ ਸੀ ਉਹ ਸਰਗਰਮੀਆਂ ਜਿਹਦੇ ਕਰਕੇ ਬਾਦਲ ਧੜੇ ਨੂੰ ਇੱਕਦਮ ਭਾਜੜਾਂ ਪੈ ਗਈਆਂ।
ਦੇਖੋ ਜੀ, ਅੱਜ ਦਾ ਦਿਨ ਦੀ ਗੱਲ ਕਰੀਏ ਤਾਂ ਅੱਜ ਦਾ ਦਿਨ ਸ਼੍ਰੋਮਣੀ akali dal ਲਈ ਕਹਿ ਲਈਏ ਜਾਂ ਬਾਦਲ ਧੜੇ ਲਈ ਚਿੰਤਾਵਾਂ ਤੇ ਚੁਣੌਤੀਆਂ ਵਾਲਾ ਕਿਉਂਕਿ ਅੱਜ ਇੱਕ ਤਾਂ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੇ ਮੀਟਿੰਗ ਸੀ ਤੇ ਔਰ ਉਹ ਮੀਟਿੰਗ 'ਚ ਜਿਹੜਾ ਬਾਗੀ ਧੜੇ ਵੱਲੋਂ ਇੱਕ ਦਿੱਤੀ ਗਈ ਬੇਨਤੀ ਪੱਤਰ, ਉਹ 'ਚ ਜਿਸ ਤਰ੍ਹਾਂ ਦੇ ਸੁਖਬੀਰ ਤੇ ਦੋਸ਼ ਲੱਗੇ ਸੀ ਔਰ ਉਸ ਚਿੱਠੀ ਤੇ ਅੱਜ ਵਿਚਾਰ ਬਾਰੇ ਸੀਗੀ ਵੀ ਹੋਣੀ ਹੈ ਵਿਚਾਰ।
ਜੀ, ਜੀ
ਔਰ ਇਹਦੇ ਨਾਲ ਹੀ ਜਿਹੜਾ ਕਹਿ ਲਈਏ ਕਿ ਬਾਗੀ ਧੜਾ ਜਦੋਂ ਮੀਟਿੰਗ ਕਰਦਾ ਜਾਂ ਕੋਈ ਸਰਗਰਮੀ ਕਰਦਾ ਤਾਂ ਸੁਖਬੀਰ ਬਾਦਲ ਧੜੇ ਨੂੰ ਤਾਂ ਵੈਸੇ ਹੀ ਕਹਿ ਲਓ ਭਾਜੜ ਪੈ ਹੀ ਜਾਂਦੀ ਹੈ।
ਬਿਲਕੁਲ। ਬਿਲਕੁਲ।
ਔਰ ਤੀਸਰੀ ਗੱਲ ਜਿਹੜੀ ਤੁਸੀਂ ਖਾਸ ਭਾਜੜਾਂ ਦੀ ਗੱਲ ਕੀਤੀ ਹੈ, ਉਹ ਇਹ ਹੈ ਕਿ ਅੱਜ ਬਾਗੀ ਧੜੇ ਵੱਲੋਂ ਜਿਹੜੀ ਚੰਡੀਗੜ੍ਹ 'ਚ ਮੀਟਿੰਗ ਕੀਤੀ ਜਾਣੀ ਸੀ, ਉਹਦੀ ਇਹ ਅਫਵਾਹ ਕਹਿ ਲਓ ਜਾਂ ਇਹ 'ਚ ਹੋ ਸਕਦਾ ਕੋਈ ਸੱਚਾਈ ਵੀ ਹੋਵੇ, ਇਹ ਸੀ ਕਿ ਅੱਜ ਸ਼ਾਇਦ ਬਾਗੀ ਧੜੇ ਨੇ ਜਿਹੜੀ ਮੀਟਿੰਗ ਕਰਨੀ ਹੈ akali dal ਦੇ ਆਗੂਆਂ ਨੇ, ਉਹ ਸ਼੍ਰੋਮਣੀ akali dal ਦੇ ਦਫ਼ਤਰ 'ਚ ਕਰਨ, ਮੁੱਖ ਦਫ਼ਤਰ ਜਿਹੜਾ ਚੰਡੀਗੜ੍ਹ 28 ਸੈਕਟਰ 'ਚ।
ਜੀ। ਮੁੱਖ ਜੀ।
ਔਰ ਇਸ ਨੂੰ ਲੈ ਕੇ ਕਹਿ ਲਓ ਵੀ akali dal ਨੂੰ ਜਦੋਂ ਇਹ ਖਬਰ ਮਿਲੀ, ਭਾਵੇਂ ਬਾਅਦ 'ਚ ਦੋਵਾਂ ਧੜਿਆਂ ਨੇ ਉਹਦਾ ਖੰਡਨ ਕੀਤਾ, ਪਰ ਹੋ ਸਕਦਾ ਇਹ 'ਚ ਕੋਈ ਨਾ ਕੋਈ ਸੱਚਾਈ ਵੀ ਹੋਵੇ, ਕਿਉਂਕਿ ਅਫਵਾਹ ਵੀ ਉਦੋਂ ਹੀ ਉੱਡਦੀ ਜਦੋਂ ਕੋਈ ਨਾ ਕੋਈ ਉਹ 'ਚ ਕੋਈ ਨਾ ਕੋਈ ਗੱਲ ਹੋਵੇ।
ਜੀ ਬਿਲਕੁਲ।
ਔਰ ਇਹ ਜਦੋਂ ਇਹ ਪਤਾ ਲੱਗਿਆ ਕਿ ਬਾਗੀ ਧੜਾ ਅੱਜ ਦਫ਼ਤਰ 'ਚ ਮੀਟਿੰਗ ਕਰਨ ਲਈ ਆ ਰਿਹਾ, ਤਾਂ ਇੱਕੋ ਦਮ ਕਹਿ ਲਓ 1 ਵਜੇ ਪਤਾ ਲੱਗਿਆ ਕਿ ਮੀਡੀਆ ਨੂੰ ਵੀ ਇਹ ਸੁਨੇਹਾ ਲੱਗਿਆ ਕਿ 1 ਵਜੇ ਜਿਹੜੀ ਹੈ akali dal badal ਵੱਲੋਂ ਦਫ਼ਤਰ 'ਚ ਮੀਟਿੰਗ ਰੱਖ ਲਈ ਗਈ।
ਜੀ।
ਬਾਗੀ ਧੜੇ ਦੀ ਮੀਟਿੰਗ ਜਿਹੜੀ ਉਹ 2 ਵਜੇ ਸੀ, ਉਹ ਤੋਂ ਪਹਿਲਾਂ ਮੀਟਿੰਗ ਰੱਖ ਲਈ। ਔਰ ਉਹ 'ਚ ਕਹਿ ਲਓ ਬਲਵਿੰਦਰ ਸਿੰਘ ਭੂੰਦੜ ਜਿਹੜੇ ਸੀਨੀਅਰ ਅਕਾਲੀ ਆਗੂ ਨੇ, ਉਹ ਪਹੁੰਚੇ, ਉਹਨਾਂ ਦੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਤੇ ਹੋਰ ਵੀ ਕਹਿ ਲਓ ਸ਼੍ਰੋਮਣੀ ਕਮੇਟੀ ਮੈਂਬਰ, akali dal ਦੇ ਹੋਰ ਆਗੂ, ਯੂਥ ਵਿੰਗ ਦੇ ਆਗੂ ਵੀ ਪਹੁੰਚੇ ਹੋਏ ਸੀ ਔਰ ਦਫ਼ਤਰ 'ਚ ਉਹਨਾਂ ਵੱਲੋਂ ਮੀਟਿੰਗ ਸ਼ੁਰੂ ਕਰ ਦਿੱਤੀ ਗਈ।
ਜੀ। ਜੀ।
ਔਰ ਇਸ ਮੁੱਦੇ ਤੇ ਜਦੋਂ ਪੱਤਰਕਾਰਾਂ ਨੇ ਜਿਹੜੇ ਡਾਕਟਰ ਦਲਜੀਤ ਚੀਮਾ ਉਹਨਾਂ ਨੂੰ ਸਵਾਲ ਵੀ ਪੁੱਛਿਆ ਕਿ ਅੱਜ ਜਿਹੜੀ ਮਤਲਬ ਕਹਿ ਲਓ ਦੂਸਰੇ ਧੜੇ ਦੇ ਅਕਾਲੀ ਆਗੂਆਂ ਵੱਲੋਂ ਇੱਥੇ ਮੀਟਿੰਗ ਰੱਖੀ ਗਈ ਸੀ, ਉਹਦੇ ਕਰਕੇ ਹੀ ਤੁਹਾਨੂੰ ਮੌਕੇ 'ਤੇ ਮੀਟਿੰਗ ਰੱਖਣੀ ਪੈ ਗਈ ਜਾਂ ਕਹਿ ਲਓ ਵੀ ਭਾਜੜ ਪੈ ਗਈ।
ਜੀ।
ਤਾਂ ਉਹਨਾਂ ਨੇ ਕਿਹਾ ਨਹੀਂ ਵੀ ਅਸੀਂ ਇਹ ਰੂਟੀਨ 'ਚ ਹੀ ਮੀਟਿੰਗ ਰੱਖੀ ਹੋਈ ਸੀ ਔਰ ਅਸੀਂ ਜਿਹੜੀਆਂ ਅੱਗੇ ਆ ਰਹੀਆਂ ਸ਼੍ਰੋਮਣੀ ਕਮੇਟੀ ਚੋਣਾਂ ਉਹਦੇ ਸੰਬੰਧ 'ਚ ਕਹਿ ਲਓ ਜਾਂ ਅਕਾਲੀ ਦਲ ਨੂੰ ਮਤਲਬ ਵਰਕਰਾਂ ਨੂੰ ਲਾਮਬੰਦ ਕਰਨ ਲਈ ਇਹ ਲਗਾਤਾਰ ਮੀਟਿੰਗਾਂ ਕਰ ਰਹੇ ਆ। ਪਹਿਲਾਂ ਕੋਰ ਕਮੇਟੀ ਦੀ, ਫਿਰ ਜ਼ਿਲ੍ਹਾ ਪ੍ਰਧਾਨਾਂ ਦੀ, ਜਿਸ ਤਰ੍ਹਾਂ ਉਹ ਚੱਲਦੀਆਂ ਹੀ ਆ ਮੀਟਿੰਗਾਂ, ਵੀ ਉਹਨਾਂ ਮੀਟਿੰਗਾਂ ਦਾ ਹੀ ਹਿੱਸਾ। ਪਰ ਉਹਨਾਂ ਹਾਂਜੀ
ਇਹ ਵੀ ਕਹਿੰਦੇ ਨਜ਼ਰ ਆਏ ਵੀ ਬਾਗੀ ਧੜੇ ਵੱਲੋਂ ਕਿਹੜੇ ਆਗੂ ਨੇ ਕਿਹਾ ਵੀ ਮੀਟਿੰਗ ਕੀਤੀ ਜਾ ਰਹੀ ਹੈ। ਜਦੋਂ ਪੱਤਰਕਾਰ ਨੇ ਸਵਾਲ ਪੁੱਛਿਆ, ਉਹ ਜਵਾਬ ਦਿੰਦੇ ਵੀ ਕਿਹੜਾ ਆਗੂ, ਮੈਨੂੰ ਨਾਮ ਦੱਸੋ।
ਹਾਂ ਨਹੀਂ, ਇਹ ਤਾਂ ਹੋਇਆ। ਦੇਖੋ ਉਹ ਵੈਸੇ ਵੀ ਨਾ ਜਿਹੜਾ ਚੀਮਾ ਸਾਹਿਬ ਨੇ ਵੀ ਕਿਹਾ ਵੀ ਜਦੋਂ ਤੁਸੀਂ ਬਾਗੀ ਕਹਿ ਰਹੇ ਹੋ ਫਿਰ ਅਕਾਲੀ ਦਲ ਨਾਲ ਉਹਨਾਂ ਦਾ ਕੀ ਸੰਬੰਧ ਆ ਜਾਂ ਅਕਾਲੀ ਦਲ ਦੇ ਦਫ਼ਤਰ ਨਾਲ ਕੀ ਸੰਬੰਧ ਆ। ਹਾਲਾਂਕਿ ਦੂਜੇ ਪਾਸੇ ਆਪਣੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਉਹਨਾਂ ਨੇ ਕਿਹਾ ਕਿ ਅਸੀਂ ਬਾਗੀ ਹੈ ਹੀ ਨਹੀਂ, ਅਸੀਂ ਅਕਾਲੀ ਦਲ 'ਚ ਹਾਂ।
ਜੀ
ਬੀਬੀ ਜਗੀਰ ਕੌਰ ਨੇ ਵੀ ਕਿਹਾ ਵੀ ਅਸੀਂ ਅਕਾਲੀ ਦਲ 'ਚ ਹਾਂ, ਅਸੀਂ ਮੀਟਿੰਗ ਵੈਸੇ ਜਾ ਸਕਦੇ ਹਾਂ ਦਫ਼ਤਰ 'ਚ, ਪਰ ਅੱਜ ਦੀ ਮੀਟਿੰਗ ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਕਰਨੀ ਉੱਥੇ, ਬਾਅਦ 'ਚ ਮਤਲਬ ਉਦੋਂ ਬਾਅਦ ਜਿਹੜੀ ਵੈਸੇ ਡਾਕਟਰ ਚੀਮਾ ਨੇ ਕਿਹਾ ਕਿ ਉਹ ਮੀਟਿੰਗ ਕਰ ਹੀ ਨਹੀਂ ਸਕਦੇ।
ਜੀ ਬਿਲਕੁਲ
ਉਹਨਾਂ ਨੇ ਇੱਥੋਂ ਤੱਕ ਕਹਿ ਤਾ ਵੀ ਇਹ ਕਿਹੜਾ ਮੈਰਿਜ ਪੈਲਸ ਆ ਵੀ ਜਿਹੜਾ ਮਰਜ਼ੀ ਇਹਨੂੰ ਬੁੱਕ ਕਰਾ ਲਵੇ।
ਬਿਲਕੁਲ ਬਿਲਕੁਲ
ਔਰ ਇਹ ਵੀ ਕਿਹਾ ਕਿ ਇਹ ਗੈਰ ਸੰਵਿਧਾਨਿਕ ਹੈ ਔਰ ਕਾਨੂੰਨੀ ਮਤਲਬ ਉਹ ਤੋਂ ਵੀ ਇਹ ਗਲਤ ਹੈ। ਭਾਵ ਬਈ ਇਹ ਵਾਕਈ ਇੱਕ ਜਦੋਂ ਬੰਦਾ ਇੰਨੇ ਸਪਸ਼ਟੀਕਰਨ ਦਿੰਦਾ ਜਾਂ ਮਤਲਬ ਲੰਬੀ ਗੱਲ ਕਰਦਾ ਤਾਂ ਇਹਦਾ ਮਤਲਬ ਹੁੰਦਾ ਵੀ ਕਿਤੇ ਨਾ ਕਿਤੇ ਚਿੰਤਾ ਸੀਗੀ ਤਾਂ ਹੀ ਮੀਟਿੰਗ ਰੱਖੀ ਗਈ ਹੈ। ਤੇ ਵੈਸੇ ਜੇ ਆਪਾਂ ਗੱਲ ਕਰ ਲਈਏ ਤਾਂ ਜਿੰਨੀਆਂ ਵੀ ਦੂਸਰੇ ਧੜੇ ਵੱਲੋਂ ਮੀਟਿੰਗਾਂ ਕੀਤੀਆਂ ਗਈਆਂ, ਅਕਾਲੀ ਦਲ ਵੱਲੋਂ, ਬਾਗੀ ਧੜੇ ਵੱਲੋਂ ਕਹਿ ਲਓ, ਚੰਡੀਗੜ੍ਹ 'ਚ ਜਾਂ ਜਲੰਧਰ 'ਚ ਕੀਤੀਆਂ ਗਈਆਂ, ਤਾਂ ਹਮੇਸ਼ਾ ਸੁਖਬੀਰ ਬਾਦਲ ਦੇ ਧੜੇ ਵੱਲੋਂ ਬਰਾਬਰ ਮੀਟਿੰਗ ਰੱਖੀ ਗਈ ਹੈ।
ਜੀ।
ਕਦੇ ਕੋਰ ਕਮੇਟੀ ਦੀ ਰੱਖ ਲਈ, ਕਦੇ ਜ਼ਿਲ੍ਹਾ ਪ੍ਰਧਾਨਾਂ ਦੀ ਰੱਖ ਲਈ। ਭਾਵ ਇੱਥੋਂ ਤੱਕ ਵੀ ਰਿਹਾ ਵੀ ਇੱਕ ਦੂਜੇ ਦਾ ਪ੍ਰੈਸ ਨੋਟ ਵੀ ਉਡੀਕਦੇ ਰਹੇ ਆ ਵੀ ਉਹ ਕੀ ਕਹਿੰਦੇ ਆ ਤੇ ਅਸੀਂ ਕੀ ਕਹਿਣਾ।
ਜੀ
ਭਾਵ ਹੈ ਵੀ ਚਿੰਤਾ ਤਾਂ ਅੱਜ ਜਾਂ ਭਾਜੜ ਤਾਂ ਅਕਾਲੀ ਦਲ ਨੂੰ ਕਾਫੀ ਸਮੇਂ ਤੋਂ ਹੀ ਪਈ ਹੈ। ਦੂਸਰਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਪੰਜ ਸਿੰਘ ਸਾਹਿਬਾਨਾਂ ਦੀ ਜਿਹੜੀ ਮੀਟਿੰਗ ਹੋਈ, ਉਹ 'ਚ ਕਈ ਹੋਰ ਪੰਥਕ ਮੁੱਦਿਆਂ ਤੋਂ ਇਲਾਵਾ ਜਿਹੜਾ ਅਕਾਲੀ ਦਲ ਦੇ ਨਾਲ ਸੰਬੰਧਿਤ ਵੀ ਮੁੱਦਾ ਵਿਚਾਰਿਆ ਗਿਆ ਔਰ ਜਿਹੜੀ ਉਹ ਚਿੱਠੀ ਦਿੱਤੀ ਗਈ ਸੀ ਜਾਂ ਮਾਫੀਨਾਮਾ ਕਹਿ ਲਈਏ ਅਕਾਲੀ ਬਾਗੀ ਧੜੇ ਵੱਲੋਂ ਦਿੱਤਾ ਗਿਆ ਸੀ, ਉਹ 'ਤੇ ਵੀ ਜਿਹੜੇ ਦੋਸ਼ ਸੁਖਬੀਰ ਬਾਦਲ ਤੇ ਲਾਏ ਗਏ ਸੀ।
ਜੀ
ਭਾਵੇਂ ਉਹਨਾਂ ਨੇ ਆਪਣੇ ਆਪ ਨੂੰ ਵੀ ਦੋਸ਼ੀ ਕਿਹਾ ਵੀ ਅਸੀਂ ਵੀ ਦੋਸ਼ੀ ਹਾਂ ਇਸ ਮੁੱਦਿਆਂ ਤੇ, ਜਿਹ 'ਚ ਗੱਲ ਕੀਤੀ ਸੀ ਉਹਨਾਂ ਨੇ ਕਿ ਜਿਹੜੇ ਪੁਲਿਸ ਦੇ ਅਧਿਕਾਰੀ ਸੈਣੀ ਜਾਂ ਹੋਰ ਆਲਮ ਮਰ ਗਏ, ਉਹਨਾਂ ਨੂੰ ਅਕਾਲੀ ਸਰਕਾਰ ਵੱਲੋਂ ਮੁੱਖ ਅਹੁਦਿਆਂ ਤੋਂ ਉਦੋਂ ਲਾਇਆ ਗਿਆ ਜਦੋਂ ਸਰਕਾਰ ਸੀ। ਉਹਦੇ ਨਾਲ ਹੀ ਜਿਹੜਾ ਸੌਦਾ ਸਾਧ ਹੈ ਉਹਨੂੰ ਮਾਫੀਨਾਮਾ ਦਿੱਤਾ ਗਿਆ, ਉਹਦੇ ਲੱਖਾਂ ਰੁਪਏ ਦੇ ਇਸ਼ਤਿਹਾਰ ਲਵਾਏ ਗਏ। ਉਹ ਸਾਰੇ ਉਹਨਾਂ ਨੇ ਕਿਹਾ ਸੀ ਇਹ ਸਾਡੇ ਸਮੇਂ ਵੀ ਹੋਇਆ, ਅਸੀਂ ਵੀ ਇਹ 'ਚ ਭਾਈਵਾਲ ਰਹੇ ਹਾਂ। ਤੇ ਉਹ 'ਚ ਅੱਜ ਪੰਜ ਸਿੰਘ ਸਾਹਿਬਾਨਾਂ ਨੇ ਜਿਹੜਾ ਸੁਖਬੀਰ ਬਾਦਲ ਨੂੰ, ਜਿਹੜਾ ਤੁਸੀਂ ਕਿਹਾ ਨਾ ਵੀ ਕਿਹੜਾ ਜਾਲ ਵਿਛਾਇਆ ਸੀ, ਉਹਨੂੰ ਜਾਲ ਵੀ ਕਹਿ ਸਕਦੇ ਹਾਂ ਆਪਾਂ ਇੱਕ ਅਕਾਲੀ ਦਲ ਦੇ ਜੇ ਇਸ ਮੁੱਦੇ ਤੋਂ ਦੇਖੀਏ ਆਪਸੀ ਧੜੇ ਦੇ ਤਾਂ ਜਾਲ ਵੀ ਕਹਿ ਸਕਦੇ ਹਾਂ।
ਜੀ ਜੀ
ਵੈਸੇ ਉਹਨਾਂ ਦਾ ਇੱਕ ਜੇ ਤਖਤ ਮਰਜ਼ਾਦਾ ਅਨੁਸਾਰ ਦੇਖੀਏ ਤਾਂ ਇਹ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਝੁਕਣਾ ਵੀ ਕਹਿ ਸਕਦੇ ਹਾਂ, ਜਾਂ ਝੁੱਕ ਕੇ ਆਪਣੇ ਆਪ ਨੂੰ ਮਤਲਬ ਸਮਰਪਿਤ ਕਰਨਾ ਵੀ ਅਸੀਂ ਇਸ ਮੁੱਦੇ ਤੇ ਦੋਸ਼ੀ ਹਾਂ, ਸਾਨੂੰ ਸਜ਼ਾ ਲਾਈ ਜਾਵੇ। ਔਰ ਉਹ 'ਚ ਅੱਜ ਇਹ ਵੀ ਆਸ ਕੀਤੀ ਜਾ ਰਹੀ ਸੀ ਕਿ ਸ਼ਾਇਦ ਉਹਨਾਂ ਨੂੰ ਕੋਈ ਸਜ਼ਾ ਜਾਂ ਜਿਹੜੀ ਹੈਗੀ ਹੈ ਮਤਲਬ ਸੇਵਾ ਲਾਈ ਜਾਵੇ, ਜਿਹਨੂੰ ਮਰਜ਼ਾਦਾ ਅਨੁਸਾਰ ਸੇਵਾ ਵੀ ਕਹਿੰਦੇ ਆ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਵੱਲੋਂ, ਪਰ ਉਸ ਮੁੱਦੇ ਤੇ ਅਜੇ ਸ਼ਾਇਦ ਵਿਚਾਰ ਅੱਗੇ ਹੋਵੇ।
ਜੀ
ਪਰ ਇੰਨਾ ਜ਼ਰੂਰ ਹੋ ਗਿਆ ਕਿ ਜਿਹੜੇ ਦੋਸ਼ ਉਹ 'ਚ ਸੀਗੇ ਸੁਖਬੀਰ ਬਾਦਲ ਤੇ, ਕਿਉਂਕਿ ਉਦੋਂ ਮੁੱਖ ਮੰਤਰੀ, ਉਪ ਮੁੱਖ ਮੰਤਰੀ ਸੁਖਬੀਰ ਬਾਦਲ ਸੀ, ਗ੍ਰਹਿ ਮੰਤਰੀ ਵੀ ਸੁਖਬੀਰ ਬਾਦਲ ਹੈ, ਔਰ ਉਹਨਾਂ ਨੂੰ ਜਿਹੜਾ 15 ਦਿਨਾਂ 'ਚ ਜਿਹੜਾ ਉਹਨਾਂ ਮੁੱਦਿਆਂ ਤੇ ਜਿਹੜੇ ਚਾਰ ਉਹਨਾਂ ਨੇ ਕਿਹਾ ਸੀ ਵੀ ਆਹ ਕਾਰਨ ਨੇ ਜਿਹੜੇ ਆਪਾਂ ਜ਼ਿਕਰ ਵੀ ਕਰਤੇ ਆ, ਉਹਨਾਂ ਮੁੱਦਿਆਂ ਤੇ ਸੁਖਬੀਰ ਬਾਦਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਾਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਜਵਾਬ ਮੰਗਿਆ ਗਿਆ।
ਬਿਲਕੁਲ ਜੀ
ਔਰ ਜੇ ਕਹਿ ਲਈਏ ਕਿ ਸੁਖਬੀਰ ਬਾਦਲ ਲਈ ਚੁਣੌਤੀਆਂ ਪਾਰਟੀ ਅੰਦਰੋਂ ਵੀ ਚੁਣੌਤੀਆਂ ਨੇ, ਲੋਕਾਂ ਵੱਲੋਂ ਵੀ ਹਾਸ਼ੀਏ ਤੇ ਇਹਨਾਂ ਦਾ ਧੜਾ, ਤੀਜੇ ਪਾਸੇ ਜਿਹੜੀ ਅੰਦਰੂਨੀ ਧੜੇਬੰਦੀ ਕਰਕੇ ਜਾਂ ਕਹਿ ਲਓ ਜਿਹੜੀ ਧਾਰਮਿਕ ਮਰਜ਼ਾਦਾ ਦੀ ਉਲੰਘਣਾ ਕਰਕੇ ਵੀ ਜਿਹੜੀ ਹੈ ਸੁਖਬੀਰ ਬਾਦਲ ਨੂੰ ਅੱਜ ਕਹਿ ਲਓ ਇੱਕ ਨਵੀਂ ਹੋਰ ਜਿਹੜੀ ਉਹ ਕਹਿ ਲਓ ਜਵਾਬ ਮੰਗਿਆ ਗਿਆ, ਚਾਰੇ ਪਾਸਿਓਂ ਘਿਰੇ ਹੋਏ ਆ।
ਬਿਲਕੁਲ ਕਈ ਆਪਾਂ ਚਾਰੇ ਪਾਸੇ ਮੁਸ਼ਕਲ ਆ ਰਹੀਆਂ।
ਔਰ ਜੇ ਗੱਲ ਕਰ ਲਈਏ ਕਿ ਭਾਵੇਂ akali dal ਹਾਸ਼ੀਏ ਤੇ ਹੈ ਚੋਣਾਂ 'ਚ, ਇਹ ਵੀ ਜ਼ਿਕਰ ਕਰਨਾ ਬਣਦਾ।
ਬਿਲਕੁਲ
ਤੁਸੀਂ ਦੇਖਿਆ ਕਿ ਹਾਲਤ ਜਲੰਧਰ ਦੀ ਚੋਣ 'ਚ ਕੀ ਹੋ ਗਈ ਹੈ, 600 ਕਿੰਨੀਆਂ ਜਾਂ 700 ਵੋਟਾਂ ਪਈਆਂ, ਤੇ ਅੱਜ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਤਾਂ ਇਹ ਵੀ ਕਹਿ ਤਾ ਵੀ ਬਾਦਲ ਸਾਹਿਬ ਜਾਂ ਕਹਿ ਲਓ ਸੁਖਬੀਰ ਹੁਣੀ ਹਾਥੀ ਨੂੰ ਵੀ ਲੈ ਕੇ ਡੁੱਬ ਗਏ, ਵੀ ਹਾਥੀ ਵੀ ਸਭ ਤੋਂ ਵੱਡਾ ਉਹ ਹੁੰਦਾ ਬਸਪਾ, ਉਹਨਾਂ ਨੂੰ ਵੀ ਲੈ ਡੁੱਬੇ, ਤਾਂ ਹੋ ਸਕਦਾ ਸੀ ਉਹਨਾਂ ਨੂੰ ਵੱਧ ਵੋਟ ਪੈ ਜਾਂਦੀ।
ਬਿਲਕੁਲ ਜੀ ਬੀਐਸਪੀ ਨੂੰ ਕਹਿੰਦੇ।
ਔਰ ਇਹਦੇ ਨਾਲ ਹੀ ਗੱਲ ਕਰ ਲਈਏ ਕਿ ਜਿਹੜੀ ਅੱਜ ਬਾਗੀ ਧੜੇ ਦੀ ਮੀਟਿੰਗ ਹੋਈ ਆ, ਦੇਖੋ ਉਹਨਾਂ ਦਾ ਇੱਕੋ ਹੀ ਮੁੱਖ ਮੁੱਦਾ, ਭਾਵੇਂ ਮੀਟਿੰਗ ਦੇ ਅੰਕੜੇ ਉਹ ਕਿਉਂਕਿ ਅਜੇ ਚੱਲ ਰਹੀ ਹੈ, ਨਹੀਂ ਬਾਹਰ ਆਏ ਜਾਂ ਉਹਦੇ ਵੇਰਵੇ ਨਹੀਂ ਬਾਹਰ ਆਏ, ਪਰ ਮੀਟਿੰਗ 'ਚ ਜਾਣ ਤੋਂ ਪਹਿਲਾਂ ਜਿਹੜੇ ਵੀ ਬੁਲਾਰੇ ਬੋਲੇ ਨੇ ਜਾਂ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ, ਜਿਨ੍ਹਾਂ 'ਚ ਪ੍ਰੇਮ ਸਿੰਘ ਚੰਦੂ ਮਾਜਰਾ ਔਰ ਅੱਜ ਦੀ ਬੀਬੀ ਜਗੀਰ ਕੌਰ ਬੋਲੇ ਆ ਜਾਂ ਹੋਰ ਵੀ ਲੀਡਰ ਬੋਲੇ ਆ, ਸੁੱਚਾ ਸਿੰਘ ਲੰਗਾਹ, ਸੌਰੀ ਸੁੱਚਾ ਸਿੰਘ ਜਿਹੜੇ ਹੈਗੇ ਨੇ ਛੋਟੇਪੁਰ, ਉਹ ਬੋਲੇ ਆ, ਜਾਂ ਉਹਨਾਂ ਦੇ ਨਾਲ ਕਹਿ ਲਈਏ ਅੱਜ ਦੀ ਮੀਟਿੰਗ 'ਚ ਸਰਦਾਰ ਸੁਖਦੇਵ ਸਿੰਘ ਢੀਂਡਸਾ ਵੀ, ਭਾਵੇਂ ਉਹ ਪਹਿਲੀਆਂ ਮੀਟਿੰਗਾਂ 'ਚ ਸ਼ਾਮਲ ਨਹੀਂ ਹੋ ਸਕੇ ਕਿਉਂਕਿ ਉਹਨਾਂ ਦੀ ਸਿਹਤ ਦੀ ਸਮੱਸਿਆ ਕਰਕੇ, ਪਰ ਅੱਜ ਦੀ ਮੀਟਿੰਗ 'ਚ ਉਹ ਵੀ ਹਾਜ਼ਰ ਸੀ।
ਜੀ ਜੀ
ਪਰ ਇਸ ਮੀਟਿੰਗ 'ਚ ਜਾਣ ਤੋਂ ਪਹਿਲਾਂ ਜਿਹੜੇ ਵੀ ਆਗੂ ਜਾਂ ਬੁਲਾਰੇ ਬੋਲੇ ਨੇ, ਉਹਨਾਂ ਨੇ ਇੱਕੋ ਹੀ ਸਵਾਲ ਕੀਤਾ ਕਿ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਆ, ਵਾਰ-ਵਾਰ ਉਹ ਦੁਹਰਾ ਰਹੇ ਆ, ਵਾਰ-ਵਾਰ ਰਿਪੀਟ ਕਰ ਰਹੇ ਆ ਵੀ ਉਹ 'ਚ ਇੱਕੋ ਹੀ ਮੰਗ ਹੈ ਕਿ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਕੀਤਾ ਜਾਵੇ।
ਉਹੀ ਗੱਲ।
ਉਹ ਕਹਿੰਦੇ ਸਾਡੀ ਲੜਾਈ ਹੋਰ ਕੋਈ ਨਹੀਂ ਹੈ, ਹਾਂ ਨਾ ਸਾਡੀ ਕੋਈ ਦੌੜ ਹੈ, ਨਾ ਕੋਈ ਅਹੁਦੇ ਦੀ ਦੌੜ ਹੈ, ਨਾ ਕੋਈ ਹੋਰ ਮੁੱਦਾ, ਸਾਡਾ ਤਾਂ ਮੁੱਦਾ ਇਹ ਹੈ ਵੀ ਜਿਹੜੀ ਅਕਾਲੀ ਵਰਕਰਾਂ ਦੀ ਆਵਾਜ਼ ਹੈ ਉਹ ਆਵਾਜ਼ ਸੁਣੀ ਜਾਵੇ।
ਮੁੱਖ ਮੁੱਦਾ ਉਹੀ ਹੈ ਜੀ
ਉਸ ਕਮੇਟੀ ਜਿਹੜੀ ਸੁਖਬੀਰ ਬਾਦਲ ਵੱਲੋਂ ਹੀ ਕਹਿ ਲਓ ਕਮੇਟੀ ਬਣੀ ਸੀ, ਵੀ ਉਹਦੀ ਜਿਹੜੀ ਰਿਪੋਰਟ ਆ ਉਹ 'ਤੇ ਅਮਲ ਕੀਤਾ ਜਾਵੇ।
ਜੀ
ਅੱਜ ਦੀ ਮੁੱਖ ਮੁੱਦਾ ਤਾਂ ਇਹੀ ਹੈ।
ਬਿਲਕੁਲ।
ਚਲੋ ਉਹਦੇ ਨਾਲ ਨਾਲ ਖੈਰ ਦੇਖੋ ਹੁਣ ਉਹਨਾਂ ਨੇ ਜਥੇਬੰਦਕ ਢਾਂਚੇ ਦਾ ਵੀ ਇੱਕ ਰੂਪ ਦੇ ਹੀ ਦਿੱਤਾ ਔਰ ਉਹਦੇ ਨਾਲ ਨਾਲ ਹੋਰ ਵੀ ਮੁੱਦੇ ਵਿਚਾਰੇ ਗਏ ਹੋਣਗੇ। ਔਰ ਦੇਖਿਆ ਜਾਵੇ ਤਾਂ ਅੱਗੇ ਦੀ ਰਣਨੀਤੀ ਕੀ ਹੋ ਸਕਦੀ ਹੈ, ਜਾਂ ਅੱਜ ਕੱਲ੍ਹ ਜਾਂ ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਕੋਈ ਫੈਸਲਾ ਆ ਸਕਦਾ ਹੈ ਤਾਂ ਉਹ ਉਹਦੇ ਅੱਗੇ ਅਸੀਂ ਕਿਸ ਤਰ੍ਹਾਂ ਜਾ ਕੇ ਉਹਨੂੰ ਸਮਰਪਿਤ ਹੋਣਾ ਜਾਂ ਕਿਸ ਤਰ੍ਹਾਂ ਅਸੀਂ ਉਸ ਹੁਕਮਨਾਮੇ 'ਤੇ ਫੁੱਲ ਚਾੜ੍ਹਨੇ ਆ, ਇਹਦੇ ਬਾਰੇ ਵੀ ਵਿਚਾਰ ਕੀਤੀ ਗਈ ਹੋਊਗੀ।
ਜੀ।
ਔਰ ਇਹਦੇ ਨਾਲ ਨਾਲ ਸ਼੍ਰੋਮਣੀ ਕਮੇਟੀ ਚੋਣਾਂ ਦੀ ਵੀ ਚਰਚਾ ਚੱਲ ਰਹੀ ਹੈ ਔਰ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਵੋਟਾਂ ਬਣ ਰਹੀਆਂ ਨੇ ਉਹਦੇ ਲਈ ਵੀ ਹੋ ਸਕਦਾ ਕੋਈ ਪ੍ਰੋਗਰਾਮ ਦੇਣ ਜਾਂ ਦਿੱਤਾ ਹੋਵੇ।
ਬਿਲਕੁਲ।
ਔਰ ਦੇਖੋ ਮੁੱਖ ਮੁੱਦਾ ਤਾਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਦਾ ਹੀ ਹੈ, ਉਹ ਉਹਨੂੰ ਪਾਸੇ ਹੋਵੇ।
ਪ੍ਰਧਾਨਗੀ ਦਾ ਹੀ ਹੈ।
ਔਰ ਇਹਦੇ ਨਾਲ ਨਾਲ ਜਿਹੜੀ ਆਪਾਂ ਕਹਿ ਸਕਦੇ ਹਾਂ ਕਿਸੇ ਮਤਲਬ ਸਾਂਝੇ ਆਗੂ ਨੂੰ ਵੀ ਪ੍ਰਧਾਨਗੀ ਲਈ ਪੇਸ਼ਕਸ਼ ਹੋ ਸਕਦਾ ਹੋ ਗਈ ਹੋਵੇ, ਜਾਂ ਉਹ ਵੀ ਕਰ ਸਕਦੇ ਹੁਣ ਆਉਣ ਵਾਲੇ ਦਿਨਾਂ 'ਚ ਵੀ ਕਿਸੇ ਸਾਂਝੀ ਜਿਹੜੀ ਸਾਰਿਆਂ ਨੂੰ ਸਰਬ ਪ੍ਰਵਾਨਿਤ ਸ਼ਖਸੀਅਤ ਹੈ ਉਹਨੂੰ akali dal ਦੀ ਬਾਗਡੋਰ ਦਿੱਤੀ ਜਾਵੇ।
ਹੂੰ ਜੀ।
ਔਰ ਇਹ ਦੇਖੋ ਇਹ ਕਈ ਮੁੱਦਿਆਂ 'ਤੇ ਚਰਚਾਵਾਂ ਤਾਂ ਚੱਲਦੀਆਂ ਹੀ ਆ, ਪਰ ਦੂਸਰੇ ਪਾਸੇ ਜੇ ਗੱਲ ਕਰ ਲਈਏ ਕਿ ਸੁਖਬੀਰ ਬਾਦਲ ਜਾਂ ਉਹਨਾਂ ਦੇ ਜਿਹੜੇ ਧੜੇ ਵੱਲੋਂ ਤਾਂ ਅਜੇ ਤੱਕ ਕਹਿ ਲਓ ਜਾਂ ਮੈਂ ਨਾ ਮਾਨੂ ਵਾਲੀ ਕਹਿ ਲਓ, ਜਾਂ ਕਹਿ ਲਓ ਵੀ ਉਹਨਾਂ ਵੱਲੋਂ ਆਪਣੇ ਆਪ ਨੂੰ ਮਜ਼ਬੂਤ ਕਰਨ ਲਈ ਜਾਂ ਜਿਹੜਾ ਜਥੇਬੰਦਕ ਢਾਂਚਾ ਉਹ ਤੋਂ ਆਪਣੇ ਆਪ ਦੇ ਹੱਕ 'ਚ ਭਰੋਸੇ ਵਾਲੇ ਮਤੇ ਉਹ ਕਰਵਾ ਕੇ ਆਪਦੀ ਪ੍ਰਧਾਨਗੀ ਉਹ ਮਤਲਬ ਉੱਧਰੋਂ ਪ੍ਰਧਾਨਗੀ ਹਟਾਉਣ ਲਈ ਅਤੇ ਇੱਧਰੋਂ ਪ੍ਰਧਾਨਗੀ ਨੂੰ ਜਿਹੜਾ ਬਰਕਰਾਰ ਰੱਖਣ ਲਈ ਅਜੇ ਤੱਕ ਇਹੀ ਕਸਮਕਸ ਚੱਲਦੀ ਪਈ ਹੈ।
ਜੀ। ਬਿਲਕੁਲ। ਬਿਲਕੁਲ। ਇਧਰੋਂ ਬਚਾਉਣ ਲਈ।
ਔਰ ਖੇਤਰੀ ਪਾਰਟੀ ਨੂੰ ਬਚਾਉਣ ਦੀ ਗੱਲ ਕਰ ਲਓ ਜਾਂ ਹੋਰ, ਉਹ ਮੈਨੂੰ ਲੱਗਦਾ ਭਾਵੇਂ ਇਹ ਮੁੱਦਾ ਮੂਹਰੇ ਰੱਖਦੇ ਪਏ ਆ ਪਰ ਹੈ ਉਹ ਮੁੱਦਾ ਪਿੱਛੇ ਆ।
ਬਿਲਕੁਲ।
ਔਰ ਦੋਵਾਂ ਧੜਿਆਂ ਵੱਲੋਂ ਅੱਜ ਵੀ ਮੈਨੂੰ ਇਹ ਵੀ ਲੱਗਿਆ ਵੀ ਜੇ ਹੋ ਸਕਦਾ ਸੁਖਬੀਰ ਬਾਦਲ ਧੜੇ ਨੂੰ ਪਤਾ ਹੀ ਲੇਟ ਲੱਗਿਆ ਹੋਵੇ, ਇੱਕਦਮ ਉਹਨਾਂ ਨੇ ਮੀਟਿੰਗ ਰੱਖੀ। ਹਾਲਾਂਕਿ ਉਹ 'ਚ ਮੀਟਿੰਗ 'ਚ ਕੋਈ ਖਾਸ ਗੱਲਬਾਤ ਤਾਂ ਨਹੀਂ ਹੁੰਦੀ ਨਜ਼ਰ ਆ ਰਹੀ ਸੀ, ਪਰ ਸਿਰਫ ਇੱਕ ਮਤਲਬ ਜਿਵੇਂ ਡਿਸਿਪਲਨ 'ਚ ਬੈਠਣਾ ਵੀ ਅਨੁਸ਼ਾਸਨ ਨਾਲ ਨਹੀਂ ਸੀਗਾ।
ਜੀ।
ਜਿਹੜੀ ਫੋਟੋ ਬਾਹਰ ਆਈਆਂ ਉਹ 'ਚ ਸਿਰਫ ਇਹੀ ਲੱਗਦਾ ਪਿਆ ਸੀ ਵੀ ਪਹਿਲਾਂ ਜਾ ਕੇ ਦਫ਼ਤਰ 'ਚ ਬਹਿ ਗਏ ਵੀ ਬਾਗੀ ਧੜਾ ਕੇ ਮੀਟਿੰਗ ਨਾ ਕਰੇ।
ਬਿਲਕੁਲ। ਵੀ ਅਸੀਂ ਪਹੁੰਚ ਗਏ।
ਹਾਲਾਂਕਿ ਹਾਂ ਉਹਨਾਂ ਨੇ ਇਹਦਾ ਖੰਡਨ ਕਰਤਾ ਵੀ ਅਸੀਂ ਤਾਂ ਸਾਡਾ ਤਾਂ ਇੱਦਾਂ ਦੇ ਕੋਈ ਮਕਸਦ ਹੀ ਨਹੀਂ ਸੀ, ਹੈ ਨਾ। ਮਤਲਬ ਦੋਵਾਂ ਧੜਿਆਂ 'ਚ। ਔਰ ਜੇ ਮੀਡੀਆ ਦੀ ਵੀ ਗੱਲ ਕਰ ਲਈਏ, ਭਾਵੇਂ ਹਾਸ਼ੀਏ 'ਤੇ ਹੈ ਅਕਾਲੀ, ਤੁਸੀਂ ਦੇਖ ਲਿਆ ਕੀ ਜਲੰਧਰ ਚ ਹਾਲਾਤ ਰਹੇ ਆ, ਪਰ ਮੀਡੀਆ 'ਚ ਵੀ ਸਭ ਤੋਂ ਵੱਧ ਕਹਿ ਲਈਏ ਪੰਜਾਬੀਆਂ ਦੀਆਂ ਨਜ਼ਰਾਂ ਵੀ, ਦੇਸ਼ ਵਿਦੇਸ਼ 'ਚ ਬੈਠੇ ਸਿੱਖਾਂ ਦੀਆਂ ਨਜ਼ਰਾਂ ਵੀ, ਮੀਡੀਆ ਦੀਆਂ ਨਜ਼ਰਾਂ ਵੀ, ਤੇ ਸਭ ਤੋਂ ਵੱਧ ਚਰਚਾ ਵੀ akali dal ਦੀ ਹੋ ਰਹੀ ਹੈ।
ਜੀ। ਬਿਲਕੁਲ। ਹਾਲਾਤ ਹੀ ਐਸੇ।
ਹਾਂ, ਖੇਤਰੀ ਪਾਰਟੀ ਕਰਕੇ ਲਾ ਲਓ। ਔਰ ਆਉਣ ਵਾਲੇ ਦਿਨਾਂ 'ਚ ਦੋਵਾਂ ਧੜਿਆਂ ਵੱਲੋਂ ਕੀ ਪ੍ਰੋਗਰਾਮ ਲਿਆ ਜਾਂਦਾ ਜਾਂ ਅਕਾਲ ਤਖਤ ਸਾਹਿਬ 'ਤੇ ਜਾ ਕੇ ਸੁਖਬੀਰ ਬਾਦਲ ਕੀ ਸਪਸ਼ਟੀਕਰਨ ਦਿੰਦੇ ਨੇ, ਕੀ ਆਖਦੇ ਨੇ, ਕੀ ਸਪਸ਼ਟੀਕਰਨ ਦੇਣਗੇ ਵੀ ਕੀ ਇਹ ਤਾਂ ਸਭ ਕੁਝ ਹੋਇਆ ਹੀ ਹੈ ਨਾ ਜਿਹੜਾ ਰੱਖਿਆ ਹੋਇਆ, ਤੇ ਕਿਸ ਤਰ੍ਹਾਂ ਜੇ ਉੱਤੋਂ ਸਿੰਘ ਸਾਹਿਬਾਨਾਂ ਵੱਲੋਂ ਆਉਣ ਵਾਲੇ ਸਮੇਂ 'ਚ ਕੋਈ ਫੈਸਲਾ ਲਿਆ ਜਾਂਦਾ ਜਾਂ ਕੋਈ ਸੇਵਾ ਲਾਈ ਜਾਂਦੀ ਹੈ ਤਾਂ ਉਹਨੂੰ ਕਿਸ ਤਰ੍ਹਾਂ ਮਤਲਬ ਇਹ ਉਹ 'ਤੇ ਫੁੱਲ ਚਾੜ੍ਹਦੇ ਨੇ, ਉਹ ਸਮਾਂ ਦੱਸੂਗਾ।
ਬਿਲਕੁਲ। ਜੀ।
ਔਰ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਦੋਵੇਂ ਤਰ੍ਹਾਂ ਇੱਕੋ ਵਾਰ ਇੱਕੋ ਗੱਲ ਕਹਿ ਰਹੀਆਂ ਸੀ akali dal ਨੂੰ ਮਜ਼ਬੂਤ ਕਰਨਾ ਮਜ਼ਬੂਤ ਕਰਨਾ, ਹੋ ਸਕਦਾ ਕੋਈ ਏਕਤਾ ਵੀ ਹੋ ਜੇ, ਹੈ ਨਾ, ਔਰ ਜਥੇਦਾਰ ਵੱਲੋਂ ਸਿੰਘ ਸਾਹਿਬਾਨਾਂ ਵੱਲੋਂ ਕੋਈ ਏਕਤਾ ਬਾਰੇ ਵੀ ਕਹਿ ਦਿੱਤਾ ਜਾਵੇ, ਹੁਕਮਨਾਮਾ ਆ ਜੇ, ਜਾਂ ਕਿਸੇ ਨਵੇਂ ਹੋਰ ਉਹਨੂੰ ਜਿਹੜੀ ਵਾਗਡੋਰ ਦੇਣ ਬਾਰੇ ਵੀ ਗੱਲ ਆ ਜੇ, ਉਹ ਜਾਂ ਗਿਆਨੀ ਹਰਪ੍ਰੀਤ ਸਿੰਘ ਦੀ ਵਾਰ-ਵਾਰ ਗੱਲ ਚੱਲਦੀ ਪਈ ਹੈ, ਅੱਜ ਵੀ ਮੀਡੀਆ ਵੱਲੋਂ ਸਵਾਲ ਕੀਤਾ ਜਾ ਰਿਹਾ ਸੀ, ਹੋ ਸਕਦਾ ਉਹਨਾਂ ਦੀ ਅਗਵਾਈ 'ਚ ਕੋਈ akali dal ਦੀ ਏਕਤਾ ਦੀ ਗੱਲ ਚੱਲੇ।
ਬਿਲਕੁਲ
ਇਹ ਸਾਰੇ ਸਵਾਲ ਅਜੇ ਨੇ, ਉਹ ਇਹ ਜਵਾਬ ਆਉਣ 'ਤੇ ਹੀ ਪਤਾ ਲੱਗੂਗਾ ਕੀ ਫੈਸਲਾ ਹੁੰਦਾ।
ਜੀ।
ਜੀ
ਤਾਂ ਅੱਗੇ ਗੱਲ ਕਰਦੇ ਹਾਂ ਵੀ ਜਲੰਧਰ ਜ਼ਿਮਨੀ ਚੋਣਾਂ ਨਤੀਜੇ ਆਏ, ਆਪਾਂ ਦੇਖਿਆ ਕਾਂਗਰਸ ਤੀਜੇ ਨੰਬਰ ਤੇ ਹੈ, ਤਾਂ ਕੀ ਹੁਣ ਕਾਂਗਰਸ ਕੋਈ ਮੰਥਨ ਕਰਨ ਬਾਰੇ ਸੋਚ ਰਹੀ ਹੈ?
ਆਹ ਦੇਖੋ, ਇਹ ਤੁਹਾਡਾ ਸਵਾਲ ਤਾਂ ਬੜਾ ਵਧੀਆ ਹੈ ਵੀ ਕਾਂਗਰਸ ਵਾਲਿਆਂ ਨੇ ਜਦੋਂ ਲੋਕ ਸਭਾ ਚੋਣਾਂ ਦੇ ਨਤੀਜੇ ਆਏ ਸੀ ਤਾਂ ਪਾਰਟੀ 'ਚੋਂ ਇੱਕ ਆਵਾਜ਼ ਉੱਠੀ ਸੀ, ਤੁਹਾਨੂੰ ਯਾਦ ਹੋਊਗਾ, ਆਪਣੇ ਓਲੰਪੀਅਨ ਪ੍ਰਗਟ ਸਿੰਘ ਜਾਂ ਲੁਧਿਆਣਾ ਤੋਂ ਆਸ਼ੂ ਜਾਂ ਹੋਰ ਵੀ ਕਈ ਆਗੂਆਂ ਨੇ ਇਹ ਗੱਲ ਕਹੀ ਸੀ ਕਿ ਪਾਰਟੀ ਨੂੰ ਉਸ ਰੂਪ 'ਚ ਹੁੰਗਾਰਾ ਨਹੀਂ ਮਿਲਿਆ ਪੰਜਾਬ 'ਚ ਜਿਸ ਰੂਪ 'ਚ ਮਿਲਣਾ ਚਾਹੀਦਾ ਸੀ, ਜਾਂ ਜਿਸ ਤਰ੍ਹਾਂ ਕਿਆਸਿਆ ਜਾ ਰਿਹਾ ਸੀ ਉਹ ਹੁੰਗਾਰਾ ਨਹੀਂ ਮਿਲਿਆ।
ਜੀ। ਜੀ। ਬਿਲਕੁਲ।
ਔਰ ਇਹ 'ਤੇ ਜਿਹੜੇ ਜਿਵੇਂ ਦੂਜੀਆਂ ਧਿਰਾਂ ਨੇ ਮੰਥਨ ਕੀਤਾ ਹੈ ਜਾਂ ਪੜਤਾਲ ਕੀਤੀ ਹੈ ਅੰਦਰੂਨੀ ਤੌਰ 'ਤੇ ਕਿੱਥੇ ਕਮੀਆਂ ਰਹੀਆਂ ਨੇ, ਕਿੱਥੇ ਘਾਟਾਂ ਰਹੀਆਂ ਨੇ, ਕਿਸ ਤਰ੍ਹਾਂ ਭਵਿੱਖ 'ਚ ਅਸੀਂ ਹੋਰ ਲਾਮਬੰਦੀ ਕਿਵੇਂ ਕਰ ਸਕਦੇ ਹਾਂ, ਉਹ ਉਸ ਤਰ੍ਹਾਂ ਵੀ ਕਾਂਗਰਸ ਪਾਰਟੀ ਨੂੰ ਵੀ ਕਰਨੀ ਚਾਹੀਦੀ ਹੈ।
ਜੀ।
ਪਰ ਉਹ 'ਤੇ ਰਾਜਾ ਵੜਿੰਗ ਸਾਹਿਬ ਦਾ ਆਇਆ ਸੀ ਬਿਆਨ, ਤੁਹਾਨੂੰ ਯਾਦ ਹੋਊ, ਉਹਨਾਂ ਨੇ ਕਿਹਾ ਸੀ ਅਸੀਂ ਤਾਂ 7 ਸੀਟਾਂ ਜਿੱਤ ਗਏ, ਮਤਲਬ ਸਾਡੇ ਕੋਲ ਤਾਂ ਬੜੀ ਵੱਡੀ ਜਿੱਤ ਹੈ, ਪੰਜਾਬ 'ਚ ਸਭ ਤੋਂ ਵੱਡੀ ਜਿੱਤ ਹੈ, ਸਾਨੂੰ ਮੰਥਨ ਦੀ ਕੀ ਲੋੜ ਆ।
ਬਿਲਕੁਲ।
ਔਰ ਉਹਨਾਂ ਨੇ ਮਤਲਬ ਇਹਨਾਂ ਨੂੰ ਵੀ, ਲੀਡਰਾਂ ਨੂੰ ਵੀ ਕਿਹਾ ਸੀ ਜਿਨ੍ਹਾਂ ਨੇ ਆਵਾਜ਼ ਉਠਾਈ ਸੀ ਵੀ ਉਹਨਾਂ ਨੂੰ ਜੀ ਇਸ ਮੁੱਦੇ 'ਤੇ ਮਤਲਬ ਇਹ ਉਹਨਾਂ ਦੇ ਨਿੱਜੀ ਵਿਚਾਰ ਹੋ ਸਕਦੇ, ਪਰ ਹੁਣ ਤਾਂ ਮੇਰੇ ਖਿਆਲ 'ਚ ਜਿਹੜੀ ਦੇਖੋ ਆਵਾਜ਼ ਤਾਂ ਅੰਦਰੋਂ ਉੱਠੂਗੀ ਵੀ ਕਾਂਗਰਸ ਨੂੰ ਲੋਕਾਂ ਨੇ ਤਸਵੀਰ ਤਾਂ ਦਿਖਾਤੀ ਹੈ।
ਬਿਲਕੁਲ।
ਪੰਜਾਬ ਕਾਂਗਰਸ ਦੇ ਲੀਡਰਾਂ ਨੂੰ ਇਹ ਲੱਗਣ ਲੱਗ ਗਿਆ ਸੀ, ਉਹਨਾਂ ਨੂੰ ਤਾਂ 27 ਦੀ ਦੌੜ ਸ਼ੁਰੂ ਹੋ ਗਈ ਸੀ, ਲੱਗ ਗਈ ਸੀ ਉਹਨਾਂ ਦੇ ਮਨ 'ਚ ਬਈ ਜੀ CM ਕਿਹਨੇ ਬਣਨਾ, ਉਹ ਭੱਜ ਦੌੜ ਸ਼ੁਰੂ ਹੋ ਗਈ ਸੀ।
ਜੀ। ਬਿਲਕੁਲ।
ਔਰ ਰਾਜਾ ਵੜਿੰਗ ਤਾਂ ਕਹਿੰਦੇ ਇਹ ਵੀ ਕਹਿਣ ਲੱਗੇ ਸੀ ਵੀ ਮੇਰੇ ਹੱਥ 'ਚ ਲਕੀਰ ਵੀ ਹੈਗੀ ਹੈ, ਮੈਂ CM ਬਣਨਾ ਹੀ ਬਣਨਾ।
ਜੀ।
ਉਹਨਾਂ ਨੇ ਕਹਿੰਦੇ ਕਿਤੇ ਮਤਲਬ ਇੱਕ ਆਫ the record ਕਈ ਗੱਲਾਂ ਕੀਤੀਆਂ ਨੇ, ਕਦੇ ਆਉਣ ਵਾਲੇ ਸਮੇਂ 'ਚ ਹੋਰ ਵੀ ਜ਼ਿਕਰ ਕਰਾਂਗੇ ਔਰ ਉਹ ਉਹਦੇ ਬਾਰੇ ਵਿਸਥਾਰ 'ਚ ਕਰਾਂਗੇ ਕਿਸ ਦਿਨ।
ਜੀ।
ਮਤਲਬ ਉਹ 'ਚ ਉਹ ਵੀ ਕਹਿੰਦੇ ਸੀ ਵੀ ਮੇਰੇ ਵੀ ਹੱਥ 'ਚ ਲਕੀਰ ਜਿਹੜੀ ਹੈ ਤਾਂ ਪੱਕੀ ਹੈ CM ਵਾਲੀ, ਹਾਂ ਮੈਂ ਬਣਨਾ ਹੀ ਬਣਨਾ।
ਬਣਨਾ ਮੈਂ ਸੀਐਮ।
ਔਰ ਉਹ ਜਿਹੜੀ ਦੌੜ ਸ਼ੁਰੂ ਹੋ ਗਈ ਸੀ, ਹੁਣ ਤਾਂ ਫਿਰ ਝਟਕਾ ਲੱਗ ਗਿਆ, ਤੀਜੇ ਨੰਬਰ 'ਤੇ ਚਲੀ ਗਈ ਕਾਂਗਰਸ ਔਰ ਜਿੱਤ ਦੇਖ ਰਹੀ ਸੀ ਉੱਥੇ।
ਬਿਲਕੁਲ। ਜੀ।
ਔਰ ਤੁਹਾਨੂੰ ਯਾਦ ਹੋਊਗਾ ਕਿ ਉਹਨਾਂ ਨੇ ਰਾਜਾ ਵੜਿੰਗ ਨੇ ਇਹ ਵੀ ਜਿਹੜਾ ਚੀਮਾ ਸਾਹਿਬ ਨੂੰ ਚੈਲੰਜ ਕੀਤਾ ਸੀ ਵਿੱਤ ਮੰਤਰੀ ਨੂੰ ਕਿ ਜਾਂ ਉਹ ਅਸਤੀਫਾ ਦੇ ਦੇਣ ਜਾਂ ਮੈਂ ਅਸਤੀਫਾ ਦੇ ਦੂੰਗਾ, ਹੁਣ ਫਿਰ ਅਸਤੀਫਾ ਦੇ ਦੇਣ ਜਾਂ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਰੋਧੀ ਧਿਰ ਦੇ ਨੇਤਾ, ਜਿਹੜੇ ਆਪਣੇ ਆਪ ਨੂੰ ਚਾਣਕੀਆ ਵੀ ਕਹਿੰਦੇ ਆ, ਔਰ ਉਹਨਾਂ ਨੇ ਇੱਕ ਮੀਡੀਆ 'ਚ ਬਿਆਨ ਵੀ ਲਵਾਇਆ ਸੀ ਵੀ ਚਾਣਕੀਆ ਨੀਤੀ ਨਾਲ ਕਾਂਗਰਸ ਦਾ ਆਭਾਰ ਹੋਇਆ, ਤੇ ਉਹਨਾਂ ਨੂੰ ਵੀ ਹੁਣ ਜਿਹੜਾ ਕਹਿੰਦੇ ਸਤੌਜ ਮੰਜਾ ਚੱਲਿਆ ਜਾਊਗਾ, ਹਾਂ ਉਹਨਾਂ ਨੂੰ ਵੀ ਹੁਣ ਆਪਦਾ ਮੰਜਾ ਜਿਹੜਾ ਆਪਦੇ ਉੱਥੇ ਲੈ ਜਾਣਾ ਚਾਹੀਦਾ, ਜਿਹੜੇ ਹਾਲਾਤ ਹੈ ਕਾਂਗਰਸ ਦੇ।
ਬਿਲਕੁਲ। ਹਾਂ, ਸੀਐਮ ਮਾਨ ਤੋਂ ਵੀ ਸਿੱਧਾ ਕਹਿੰਦੇ ਆ ਸੀ। ਜੀ।
ਔਰ ਹੁਣ ਤਾਂ ਮੰਥਨ ਕਰ ਲੈਣਾ ਚਾਹੀਦਾ ਵੀ 27 ਜਿਹੜਾ ਇਹ ਮੋਦੀ ਦੇ ਵਿਰੋਧ 'ਚ ਲੋਕਾਂ ਨੇ ਪੰਜਾਬ 'ਚ ਕਾਂਗਰਸ ਨੂੰ ਵੋਟ ਪਾਈ ਹੈ, ਨਾ ਕਿ ਕਾਂਗਰਸ ਦੇ ਹੱਕ 'ਚ ਪਾਈ ਹੈ।
ਜੀ।
ਇਹ ਤਾਂ ਉਹਨਾਂ ਨੂੰ ਮੇਰੇ ਖਿਆਲ 'ਚ ਹੁਣ ਸਮਝ ਆ ਜਾਣੀ ਚਾਹੀਦੀ ਹੈ।
ਮੰਥਨ ਕਰਨ ਦੀ ਲੋੜ ਹੈ।
ਹਾਂ, ਜਾਂ ਕਿਸ ਤਰ੍ਹਾਂ ਲੋਕ ਮੁੱਦਿਆਂ ਜਾਂ ਲੋਕ ਮਸਲਿਆਂ 'ਤੇ ਲੜਾਈ ਲੜੀ ਜਾਵੇ, ਨਾ ਕਿ ਇੱਕ ਦੂਜੇ ਨੂੰ ਪਛਾੜਨ ਲਈ ਲੀਡਰਸ਼ਿਪ ਨੂੰ। ਪਹਿਲਾਂ ਵੀ ਕਾਂਗਰਸ ਐਵੇਂ ਡੁੱਬਦੀ ਰਹੀ ਹੈ, ਧੜੇਬੰਦੀ ਕਰਕੇ ਡੁੱਬਦੀ ਰਹੀ ਹੈ ਔਰ ਓਵਰ ਕੌਨਫੀਡੈਂਸ ਡੁੱਬਦੀ ਰਹੀ ਹੈ।
ਬਿਲਕੁਲ।
ਹੁਣ ਇਹਨਾਂ ਨੂੰ ਜ਼ਰੂਰ ਇਹ 'ਤੇ ਮੰਥਨ ਤਾਂ ਕਰ ਲੈਣਾ ਚਾਹੀਦਾ, ਜਾਂ 27 ਵਾਲੀ ਤਸਵੀਰ ਜਿਹੜੀ ਹੈ ਉਹ ਦੇਖ ਲੈਣੀ ਚਾਹੀਦੀ ਹੈ ਇਸ ਨਤੀਜੇ ਤੋਂ, ਜਾਂ ਜਿਹੜੀਆਂ ਗਾਂਹ ਚੋਣਾਂ ਆਉਣ ਵਾਲੀਆਂ ਨੇ ਉਹਨਾਂ ਦੀ ਤਿਆਰੀ ਕਰਨ ਲਈ ਕਰ ਲੈਣਾ ਚਾਹੀਦਾ, ਕਿਉਂਕਿ ਆਹ ਸਾਲ ਤਾਂ ਚੋਣਾਂ ਦਾ ਹੀ ਹੈ।
ਜੀ।
ਨਗਰ ਨਿਗਮ ਦੀਆਂ ਚੋਣਾਂ ਦਾ ਜਲਦੀ ਹੋ ਸਕਦੀਆਂ, ਕਹਿ ਰਹੇ ਆ ਕਿ ਸਤੰਬਰ ਅਕਤੂਬਰ 'ਚ ਹੋ ਸਕਦੀਆਂ ਨੇ, ਔਰ ਉਹ ਵੀ 1.5 ਸਾਲ ਲੇਟ ਚੱਲ ਰਹੀਆਂ।
ਜੀ।
ਜਿਹੜੀ ਹੈਗੀ ਆ ਪੰਚਾਇਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਦੀਆਂ ਚੋਣਾਂ, ਉਹ 6 ਮਹੀਨੇ ਲੇਟ ਚੱਲ ਰਹੀਆਂ, ਉਹ ਵੀ ਕਿਸੇ ਵੇਲੇ ਵੀ ਆ ਸਕਦੀਆਂ।
ਬਿਲਕੁਲ।
ਔਰ ਤੀਸਰੀ ਜਿਹੜੀ ਆ 4 ਚੋਣਾਂ ਉਹ ਵੀ ਰਹਿੰਦੀਆਂ ਨੇ, ਮਤਲਬ ਜਿਮਨੀ ਚੋਣਾਂ, ਹਾਂ ਉਹ ਵੀ ਅਕਤੂਬਰ 'ਚ ਆ ਜਾਣੀਆਂ।
ਜਿਮਨੀ ਚੋਣਾਂ। ਬਿਲਕੁਲ।
ਭਾਵ ਹੈ ਵੀ ਉਦੋਂ ਪਹਿਲਾਂ ਹੁਣ ਰਾਜਾ ਵੜਿੰਗ ਨੂੰ ਥੋੜ੍ਹਾ ਜਿਹਾ ਜ਼ਰੂਰ ਕਰ ਲੈਣਾ ਚਾਹੀਦਾ। ਇਹ ਆਪਾਂ ਨਹੀਂ ਕਹਿ ਰਹੇ, ਜਦੋਂ ਆਪਾਂ ਚਰਚਾ ਕਰਦੇ ਹਾਂ ਤਾਂ ਥੱਲੇ ਲੋਕਾਂ ਦੇ ਵਿਚਾਰ ਆਉਂਦੇ ਆ, ਲੋਕ ਜਾਂ ਕਾਂਗਰਸ ਦੇ ਵਰਕਰ ਆ ਜਿਹੜੇ।
ਬਿਲਕੁਲ, ਲੋਕਾਂ ਦੇ ਹੀ ਵਿਚਾਰ।
ਦੇਖੋ ਹਰ ਅੱਜ ਕੱਲ੍ਹ ਮੁੱਦੇ 'ਤੇ ਜਾਂ ਜਦੋਂ ਤੁਸੀਂ ਬੋਲਦੇ ਹੋ ਜਾਂ ਗੱਲ ਕਰਦੇ ਹੋ, ਇਹ ਆਪਣੇ ਨਿੱਜੀ ਵਿਚਾਰ ਨਹੀਂ ਆਪਾਂ ਇਸ ਚਰਚਾ 'ਚ ਸ਼ਾਮਲ ਕਰਦੇ, ਬਹੁਤੇ ਵਿਚਾਰ ਜਿਹੜੇ ਲੋਕਾਂ ਦੇ ਹੀ ਹੁੰਦੇ ਆ, ਕਿਉਂਕਿ ਅਸੀਂ ਨਿੱਜੀ ਤੌਰ 'ਤੇ ਆਪਦੀ ਰਾਏ ਦੇ ਸਕਦੇ ਹਾਂ, ਕਿਸੇ 'ਤੇ ਉਹ ਨਹੀਂ ਕਰ ਸਕਦੇ।
ਜੀ। ਬਿਲਕੁਲ। ਜੀ।
ਔਰ ਜਿਹੜੇ ਲੋਕਾਂ ਦੇ ਵਿਚਾਰ ਹੁੰਦੇ ਆ, ਲੋਕਾਂ ਦੀ ਮੀਡੀਆ ਆਵਾਜ਼ ਹੁੰਦਾ, ਲੋਕਾਂ ਦੀ ਅਸੀਂ ਗੱਲ ਕਰਨੀ ਹੁੰਦੀ ਹੈ, ਲੋਕ ਜਿਹੜੇ ਥੱਲੇ ਲਿਖਦੇ ਆ, ਕਮੈਂਟ ਲਿਖਦੇ ਆ, ਉਹ ਉਹਨਾਂ 'ਤੇ ਚਰਚਾ ਕਰਨੀ ਬਣਦੀ ਆ।
ਜੀ। ਬਿਲਕੁਲ।
ਔਰ ਕਾਂਗਰਸ ਦੇ ਵਰਕਰ ਵੀ ਇਹ ਕਹਿੰਦੇ ਆ ਜਾਂ ਲੀਡਰਸ਼ਿਪ ਵੀ ਅੰਦਰੋਂ ਕਹਿ ਰਹੀ ਹੈ ਵੀ ਉਹਨਾਂ ਨੂੰ ਜਿਹੜੀਆਂ ਹੁਣ ਜ਼ਰੂਰ ਮੰਥਨ ਕਰ ਲੈਣਾ ਚਾਹੀਦਾ ਵੀ ਕਿੱਥੇ ਖੜ੍ਹੇ ਹਾਂ ਅਸੀਂ, ਜਾਂ 27 ਤੱਕ ਅਸੀਂ ਕਿੱਥੇ ਕੁ ਪਹੁੰਚ ਜਾਂਗੇ।
ਬਿਲਕੁਲ। ਜੀ।
ਇਹ ਬਣਦਾ ਹੀ ਹੈ, ਤੁਹਾਡਾ ਸਵਾਲ ਇਹ ਬਣਦਾ, ਔਰ ਇਹ 'ਤੇ ਜ਼ਰੂਰ ਜਿਹੜਾ ਕਾਂਗਰਸ ਨੂੰ ਮੰਥਨ ਕਰਨਾ ਚਾਹੀਦਾ। ਜੀ
ਤਾਂ ਅੱਗੇ ਗੱਲ ਕਰਦੇ ਹਾਂ ਵੀ ਅਰਵਿੰਦ kejriwal ਦੇ ਭਾਰ ਨੂੰ ਲੈ ਕੇ aam aadmi party ਦੇ ਸੀਨੀਅਰ ਆਗੂ ਤੇ ਤਿਹਾੜ ਜੇਲ੍ਹ ਪ੍ਰਸ਼ਾਸਨ ਆਮੋ ਸਾਹਮਣੇ ਹੋ ਗਿਆ, ਕਿਵੇਂ ਦੇਖਦੇ ਹੋ?
ਦੇਖੋ, ਅੱਜ ਇਹ ਗੱਲ ਸਹੀ ਹੈ ਤੁਹਾਡੀ, ਸਵਾਲ ਸਾਰੇ ਤੁਸੀਂ ਅੱਜ ਕਰੰਟ ਮੁੱਦਿਆਂ ਨਾਲ ਹੀ ਜੁੜੇ ਹੋਏ ਕੀਤੇ ਆ।
ਜੀ।
ਔਰ ਗੱਲ ਕਰੀਏ ਤਾਂ ਅੱਜ ਜਿਹੜਾ ਅਰਵਿੰਦ kejriwal ਨੇ, ਜਿਹੜੇ ਸੁਪਰੀਮੋ ਨੇ aam aadmi party ਦੇ, ਤੁਹਾਨੂੰ ਵੀ ਪਤਾ ਵੀ ਭਾਵੇਂ ਉਹਨਾਂ ਨੂੰ ED ਵਾਲੇ ਮਾਮਲੇ 'ਚ ਬੇਲ ਮਿਲ ਗਈ ਹੈ, ਪਰ ਅਜੇ ਜਿਹੜਾ CBI ਦਾ ਮਾਮਲਾ ਉਹ 'ਚ ਜ਼ਮਾਨਤ ਨਹੀਂ ਮਿਲੀ ਗਈ, ਔਰ ਸ਼ਾਇਦ 17 ਤਰੀਕ ਆ ਉਸ ਕੇਸ ਦੀ ਵੀ, ਹੋ ਸਕਦਾ ਉਹਨਾਂ ਨੂੰ ਜ਼ਮਾਨਤ ਮਿਲ ਵੀ ਜਾਵੇ, ਜਾਂ ਅਦਾਲਤ ਕੀ ਫੈਸਲਾ ਲੈਂਦੀ ਆ।
ਜੀ। ਜੀ।
ਆਸ ਤਾਂ ਸੁਭਾਵਨਾ ਇਹਨਾਂ ਨੂੰ ਹੈਗੀ aam aadmi party ਨੂੰ ਵੀ ਉਹਨਾਂ ਨੂੰ ਬੇਲ ਮਿਲ ਜੂਗੀ।
ਪਰ ਜਿਸ ਤਰ੍ਹਾਂ ਦੇ ਅੱਜ ਤੁਸੀਂ ਗੱਲ ਕੀਤੀ ਹੈ, ਉਹ ਵਾਕਈ ਅੱਜ ਸੰਜੇ ਸਿੰਘ ਨੇ, ਜਿਹੜੇ aam aadmi party ਦੇ ਸੀਨੀਅਰ ਆਗੂ ਨੇ, ਕੌਮੀ ਆਗੂ ਨੇ, ਉਹਨਾਂ ਨੇ ਦੋਸ਼ ਲਾਇਆ ਕਿ ਜਿਹੜੇ ਅਰਵਿੰਦ kejriwal ਨੇ, ਜਿਹੜਾ ਜੇਲ੍ਹ ਪ੍ਰਸ਼ਾਸਨ ਆ ਉਹਨਾਂ ਨੂੰ ਸਹੀ ਸਿਹਤ ਸੇਵਾਵਾਂ ਨਹੀਂ ਦੇ ਰਿਹਾ ਜਾਂ ਡਾਕਟਰੀ ਸਹੂਲਤ ਨਹੀਂ ਦੇ ਰਿਹਾ ਜਾਂ ਉਹਨਾਂ ਨੂੰ ਹੋਰ ਪ੍ਰੋਪਰ ਜਿਹੜੀ ਖਾਣ ਪੀਣ ਦੇ ਉਹ ਨਾ ਦੇਣ ਕਰਕੇ ਸਹੀ ਜਿਹਨੂੰ ਕਹਿ ਲਓ ਡਾਈਟ, ਹਾਂ ਕਹਿ ਸਕਦੇ ਹਾਂ, ਨਾ ਮਿਲਣ ਕਰਕੇ ਉਹਨਾਂ ਦਾ ਲਗਾਤਾਰ ਭਾਰ ਘਟ ਰਿਹਾ ਔਰ ਉਹਨਾਂ ਨੂੰ ਜਿਹੜੇ ਉਹਨਾਂ ਦਾ ਚੈੱਕਅਪ ਸਮੇਂ ਸਿਰ ਨਹੀਂ ਹੋ ਰਿਹਾ।
ਡਾਈਟ ਕਹੀਏ ਆਪਾਂ। ਜੀ,
ਔਰ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਜਦੋਂ ਮੈਂ ਵੀ ਜੇਲ੍ਹ 'ਚ ਸੀਗਾ ਤਾਂ ਉੱਥੇ ਇਹ ਵਾਕਈ ਕਮੀ ਹੈ ਕਿ ਡਾਕਟਰ ਰਾਤ ਦੇ ਸਮੇਂ ਕੋਈ ਡਾਕਟਰ ਹੀ ਨਹੀਂ ਹੁੰਦਾ ਗਾ, ਜਾਂ ਮਤਲਬ ਜਿਸ ਹਿਸਾਬ ਨਾਲ ਜਿਹੜੀ ਸਿਹਤ ਸੇਵਾਵਾਂ ਮਿਲਣੀਆਂ ਚਾਹੀਦੀਆਂ ਨੇ। ਔਰ ਇਹ ਗੱਲ ਕਰ ਲਈਏ ਤਾਂ ਦੇਖੋ ਕਿਸੇ ਇੱਕ ਲੀਡਰ ਨੂੰ ਹੀ ਨਹੀਂ, VIP ਨੂੰ ਨਹੀਂ, ਮਨੁੱਖੀ ਅਧਿਕਾਰਾਂ ਦੀ ਗੱਲ ਕਰੀਏ ਤਾਂ ਸਾਰੇ ਹੀ ਜਿਹੜੇ ਜੇਲ੍ਹ 'ਚ ਹੈਗੇ ਨੇ, ਬੰਦ ਨੇ, ਚਾਹੇ ਉਹ ਕਿਸੇ, ਕਿਉਂਕਿ ਬਹੁਤੇ ਤਾਂ ਤੁਹਾਨੂੰ ਪਤਾ ਜੇਲ੍ਹਾਂ 'ਚ ਜੇ ਆਪਾਂ ਗੱਲ ਕਰ ਲਈਏ ਤਾਂ ਮਤਲਬ ਕਹਿ ਲਓ ਨਜਾਇਜ਼ ਹੀ ਬਹੁਤੇ ਲੋਕ ਫਸੇ ਹੋਏ ਨੇ।
ਬਿਲਕੁਲ
ਪਿੱਛੇ ਜੇ ਇੱਕ ਸਰਵੇ ਵੀ ਹੋਇਆ ਸੀ ਵੀ 70 ਕੇ 50% ਲੋਕ ਜਿਹੜੇ ਕਿਸੇ ਮਾਮਲੇ 'ਚ ਇਨਵੋਲਵ ਹੀ ਨਹੀਂ, ਉੱਦਾਂ ਹੀ ਫਸੇ ਹੋਏ, ਝੂਠੇ ਕੇਸਾਂ 'ਚ ਹੀ ਫਸ ਕੇ ਪਹੁੰਚੇ।
ਜੀ,
ਔਰ ਇਹ ਇੱਕ ਸੱਚ ਵੀ ਹੈ, ਇਹ ਸੱਚੀ ਤਸਵੀਰ ਹੈ। ਔਰ ਉਹਨਾਂ ਲੋਕਾਂ ਨੂੰ ਵੀ ਇਹ ਸਿਹਤ ਸੇਵਾਵਾਂ ਸਮੇਂ ਸਿਰ ਮਿਲਣੀਆਂ ਚਾਹੀਦੀਆਂ। ਔਰ ਜਿਹੜਾ ਇਹ ਸਾਡੇ ਡੈਮੋਕ੍ਰੇਸੀ ਜਾਂ ਲੋਕਤੰਤਰ 'ਚ ਜਿਹੜੇ ਇਹਨਾਂ ਦੇ ਅਧਿਕਾਰ ਵੀ ਨੇ, ਚਾਹੇ ਉਹ ਕਿਸੇ ਕੇਸ 'ਚ ਫਸੇ ਹੋਏ ਨੇ, ਚਾਹੇ ਕਿਸੇ ਵੀ, ਚਲੋ ਆਪਾਂ ਕਿਸੇ ਮਾਮਲੇ 'ਚ ਹੀ ਕਹਿ ਸਕਦੇ ਹਾਂ ਨਾ, ਅੰਦਰ ਨੇ ਜੇਲ੍ਹ 'ਚ।
ਬਿਲਕੁਲ ਜੀ,
ਔਰ ਅੱਜ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਸੰਜੇ ਸਿੰਘ ਨੇ ਦੋਸ਼ ਲਾਇਆ ਕਿ ਉਹਨਾਂ ਦਾ 8 ਕਿਲੋ ਭਾਰ ਘਟ ਗਿਆ, ਪਰ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਨਾਲ ਹੀ ਦੂਸਰੇ ਪਾਸੇ ਜਵਾਬ ਆ ਜਾਂਦਾ ਔਰ ਦੂਸਰੇ ਪਾਸੇ ਜੇਲ੍ਹ ਪ੍ਰਸ਼ਾਸਨ ਨੇ ਥੋੜ੍ਹੇ ਚਿਰ ਬਾਅਦ ਹੀ ਉਹਦਾ ਸਪਸ਼ਟੀਕਰਨ ਦੇ ਦਿੱਤਾ ਬਈ ਨਹੀਂ ਜੀ, ਉਹਨਾਂ ਦਾ ਭਾਰ ਤਾਂ 2 ਕਿਲੋ ਘਟਿਆ, ਮਤਲਬ 8 ਕਿਲੋ ਨਹੀਂ ਘਟਿਆ।
ਬਿਲਕੁਲ,
ਔਰ ਇਹ ਉਹਨਾਂ ਦੀ ਜਿਹੜੇ ਉਹ ਡਾਈਟ ਨਾ ਖਾਣ ਕਰਕੇ, ਖਾਣਾ ਨਾ ਖਾਣ ਕਰਕੇ ਉਹ ਘਟਦਾ।
ਤਾਂ ਹੋਇਆ।
ਹਾਂ, ਔਰ ਇਹ ਵੀ ਗੱਲ ਹੈਗੀ ਆ, ਦੇਖੋ ਇਹ ਅੰਦਰ ਜਦੋਂ ਬੰਦਾ ਹੁੰਦਾ ਉਹ ਉਹਦੀਆਂ ਚਿੰਤਾ ਵੱਧ ਜਾਂਦੀ ਹੈ ਔਰ ਬੰਦਾ ਇਹਦਾ ਹੋ ਸਕਦਾ ਖਾਣਾ ਖਾਣ ਨੂੰ, ਕਿਉਂਕਿ ਖਾਣਾ ਤਾਂ ਵੈਸੇ ਹੀ ਛੁੱਟ ਜਾਂਦਾ ਹੈ ਨਾ।
ਬਿਲਕੁਲ ਜੀ,
ਮਤਲਬ ਕਹਿ ਲਓ ਫਿਰ ਵੀ ਦੇਖੋ ਮੁੱਦਾ ਉਠਾਉਣਾ ਉਹਨਾਂ ਦਾ ਫਰਜ਼ ਵੀ ਹੈਗਾ, ਜਾਂ ਉਹਨਾਂ ਦੀ ਇੱਕ ਮੁੱਖ ਮੰਤਰੀ ਨੇ ਦਿੱਲੀ ਦੇ, ਉਹ ਜੇ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਜਾਂ ਜੇਲ੍ਹ ਪ੍ਰਸ਼ਾਸਨ ਉਹਨਾਂ ਦਾ ਧਿਆਨ ਨਹੀਂ ਦਿੰਦਾ, ਜਾਂ ਦੂਸਰੇ ਪਾਸੇ ਇਹ ਵੀ ਗੱਲ ਹੈ ਕਿ ਮੋਦੀ ਸਰਕਾਰ ਦੇ ਨਿਸ਼ਾਨੇ 'ਤੇ ਹੈ ਔਰ ਜਿਹੜੀ ਆ ਆਪਸੀ ਤਣਾਅ ਪਾਰਟੀਆਂ ਦਾ ਜਾਂ ਆਪਸੀ ਖਿੱਚੋਤਾਣ ਤਾਂ ਚੱਲਦੀ ਹੈ, ਔਰ ਇਹੋ ਜਿਹੇ 'ਚ ਹਾਲਾਤਾਂ 'ਚ ਮੁੱਖ ਮੰਤਰੀ ਦੀ ਜਿਹੜੀ ਜੇ ਉਹ ਦਿੱਲੀ ਜੇਲ੍ਹ 'ਚ ਵੀ ਬੰਦ ਨੇ, ਉਹਨਾਂ ਦੀ ਸਿਹਤ ਜਿਹੜੀ ਹੈ ਉਹ ਮਤਲਬ ਉਹਨਾਂ ਨੂੰ ਪ੍ਰੋਪਰ ਉਹਨਾਂ ਦਾ ਚੈੱਕਅਪ ਜਾਂ ਉਹਨਾਂ ਦੀ ਜਿਹੜਾ ਖਾਣਾ ਉਹਦਾ ਪ੍ਰਬੰਧ ਰੱਖਣਾ ਚਾਹੀਦਾ, ਜਾਂ ਉਹਨਾਂ ਨੂੰ ਮਤਲਬ ਇਹਨਾਂ ਦੀ ਮੰਗ ਅਨੁਸਾਰ ਇਹ ਕਿਸ ਤਰ੍ਹਾਂ ਚਾਹੁੰਦੇ ਆ ਇਲਾਜ।
ਬਿਲਕੁਲ ਜੀ
ਦੇਖੋ ਇਹ ਜਿਹੜੀਆਂ ਸਿਹਤ ਸੇਵਾਵਾਂ ਤਾਂ ਦੇਣੀਆਂ ਬਣਦੀਆਂ ਹੀ ਨੇ ਜੀ।
ਜੀ।
ਅੱਜ ਦਾ ਇਹ ਮੁੱਦਾ ਕਾਫੀ ਅੱਜ ਚਰਚਾ 'ਚ ਰਿਹਾ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਅਹਿਮ ਸਿਆਸੀ ਮੁੱਦਿਆਂ ਤੇ ਚਰਚਾ ਕੀਤੀ ਹੈ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ 'ਚ ਆਪਣਾ ਸੁਝਾਅ ਦੇਣਾ ਬਿਲਕੁਲ ਨਾ ਭੁੱਲਿਓ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।